ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦਪੁਰ ਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰੀ ਜਿਹੀ ਲੋਕ ਗਾਥਾ ਲੈ ਕੇ। ਇਹ ਤੁਸੀਂ ਇਹ ਗੀਤ ਤਾਂ ਲੰਬੀ ਹੇਕ ਸਾਥੋਂ ਹੀ ਸੁਣੋਗੇ ਤੇ ਇਹ ਹੈਗਾ ਮਿਰਜ਼ਾ ਸਾਹਿਬਾਂ ਦਾ। ਤੇ ਕਹਿੰਦੇ ਸਾਹਿਬਾਂ ਦਾ ਤੇ ਕਹਿੰਦੇ ਕੂਲਾ ਨਰਮ ਤੇ ਰੇਸ਼ਮ ਵਰਗਾ ਪੱਟ, ਤੇ ਮਿਰਜ਼ਾ ਪੱਟ ਉੱਤੇ ਸਿਰ ਧਰ ਕੇ ਸੌਂ ਗਿਆ ਸੀ ਜੰਡ ਦੇ ਹੇਠਾਂ, ਜਦੋਂ ਉਹਨੂੰ ਲੈ ਕੇ ਚਲਿਆ ਗਿਆ ਸੀ, ਹੈ ਨਾ। ਤੇ ਨੀਂਦ ਤਾਂ ਵੱਡਿਆਂ ਵੱਡਿਆਂ ਨੂੰ ਘੇਰ ਲੈਂਦੀ ਹੈ, ਮਿਰਜ਼ਾ ਕਿਹਦਾ ਵਿਚਾਰਾ ਸੀ। ਮਿਰਜ਼ੇ ਨੂੰ ਫਿਰ ਉੱਥੇ ਜੰਡ ਦੇ ਹੇਠਾਂ ਨੀਂਦ ਨੇ ਘੇਰ ਲਿਆ ਤੇ ਮਗਰੇ ਫਿਰ ਸਾਹਿਬਾਂ ਦੇ ਭਰਾ ਆ ਗਏ। ਫਿਰ ਉੱਥੇ ਕੀ ਬਣਿਆ, ਇਹ ਸੁਣੋ ਤੁਸੀਂ, ਇਹਦੇ ਰਾਹੀਂ ਸੁਣੋਗੇ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਹੁਣ ਸਰਦੀ ਦਾ ਮੌਸਮ ਚੱਲ ਰਿਹਾ ਨਾ, ਵੀ ਖੰਘ ਬੁਖਾਰ ਨਹੀਂ ਹੋਊਗਾ। ਉਹ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਾਓ, ਮਾਮੂਲੀ ਜਿਹਾ ਨੁਕਤਾ ਲਿਖ ਲਿਓ ਤੇ ਹਰ ਹਾਲਤ ਉਹ ਸਹੀ ਰਹੂਗਾ ਤੇ ਉਹਨੂੰ ਜ਼ਰੂਰ ਵਰਤ ਕੇ ਦੇਖਿਓ। ਲਓ ਆ ਜਾਓ ਫਿਰ ਆਪਾਂ ਸੁਣੀਏ ਇਹ ਸਾਹਿਬਾਂ ਮਿਰਜ਼ੇ ਦੀ ਕਹਾਣੀ, ਹੈ ਨਾ, ਲੋਕ ਗਾਥਾ। ਜੱਟ ਹੇਠ ਜੰਡੋਰੇ ਦੇ ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ ਨੀ, ਜੱਟ ਹੇਠ ਜੰਡੋਰੇ ਦੇ ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ। ਚੜ੍ਹ ਕਟਕ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ ਨੀ, ਚੜ੍ਹ ਕਟਕ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ। ਭੰਨ ਕਾਨੀਆਂ ਸਹਿਬਾਂ ਨੇ ਮੋਢਿਓਂ ਜੱਟ ਨੂੰ ਹਲੂਣ ਜਗਾਤਾ ਨੀ, ਭੰਨ ਕਾਨੀਆਂ ਸਹਿਬਾਂ ਨੇ ਜੱਟ ਨੂੰ ਮੋਢਿਓਂ ਹਲੂਣ ਜਗਾਤਾ। ਸਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਜ਼ਹਿਰ ਮਰਵਾਤਾ। ਸਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਵਾਤਾ। ਸਮੀਰਾ ਉਹਦਾ ਭਰਾ ਸੀ ਸਹਿਬਾਂ ਦਾ। ਸੁਣ ਬੋਲ ਸਮੀਰੇ ਦਾ, ਸੋਚੀਂ ਡੁਬਕੀ ਦਲੀਲੀਂ ਪੈ ਗਈ ਨੀ। ਸੁਣ ਬੋਲ ਸਮੀਰੇ ਦਾ, ਸੋਚੀਂ ਡੁਬਕੀ ਦਲੀਲੀਂ ਪੈ ਗਈ। ਤੀਖੀ ਵੇ ਖਾਨ ਦੀ ਤਾਂ ਪਰੇ ਹੋ ਮੁੱਠੀਆਂ ਮੀਚ ਕੇ ਬਹਿ ਗਈ ਨੀ। ਤੀਖੀ ਵੇ ਖਾਨ ਦੀ ਤਾਂ ਮੁੱਠੀਆਂ ਮੀਚ ਪਰੇ ਨੂੰ ਬਹਿ ਗਈ। ਟੰਗ ਜੰਡ ਤੇ ਤਰਖਸ਼ ਨੂੰ ਕੱਖਾਂ ਤੋਂ ਹੌਲਾ ਜੱਟ ਬਣਾਤਾ ਨੀ। ਟੰਗ ਜੰਡ ਤੇ ਤਰਕਸ਼ ਨੂੰ ਕੱਖਾਂ ਤੋਂ ਹੌਲਾ ਜੱਟ ਬਣਾਤਾ। ਸਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਵਾਤਾ। ਸਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਵਾਤਾ। ਵਗ ਖੂਨ ਖਰਲ ਦੇ ਨੇ, ਰੰਗ ਤੀ ਲਾਲ ਗੁਲਾਬੀ ਧਰਤੀ ਨੀ। ਵਗ ਖੂਨ ਖਰਲ ਦੇ ਨੇ, ਰੰਗ ਤੀ ਲਾਲ ਗੁਲਾਬੀ ਧਰਤੀ। ਸਿਆਲਾਂ ਦੇ ਚੰਦੜਾਂ ਨੇ ਪਲ ਵਿੱਚ ਭੋਗ ਖਰਲ ਦਾ ਪਾਤਾ ਨੀ। ਸਿਆਲਾਂ ਦੇ ਚੰਦੜਿਆਂ ਨੇ ਪਲ ਵਿੱਚ ਭੋਗ ਖਰਲ ਦਾ ਪਾਤਾ। ਮਿਰਜ਼ੇ ਦਾ ਗੋਤ ਖਰਲ ਸੀ, ਤਾਂ ਮਿਰਜ਼ੇ ਦਾ ਭੋਗ ਪਾਤਾ ਕਹਿੰਦੇ, ਤਾਂ ਖਰਲ ਕਿਹਾ ਗਿਆ। ਉਹਦੇ ਗੋਤ ਨੂੰ ਲਿਆ ਨਾਲ, ਸੁਣ ਸਮਝ ਲਿਓ। ਸਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਜ਼ਹਿਰ ਮਰਵਾਤਾ। ਸਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਜ਼ਹਿਰ ਮਰਵਾਤਾ। ਹੱਥ ਮਾਰੇ ਛਾਤੀ ਤੇ, ਟੁੱਟ ਗਿਆ ਹਾਰ, ਖਿੱਲਰ ਗਈਆਂ ਕਲੀਆਂ ਨੀ। ਹੱਥ ਮਾਰੇ ਛਾਤੀ ਤੇ, ਟੁੱਟ ਗਿਆ ਹਾਰ, ਖਿੱਲਰ ਗਈਆਂ ਕਲੀਆਂ। ਕਹੇ ਦੇਵ ਥਰੀਕਿਆਂ ਦਾ, ਜੱਟੀ ਨੇ ਦਾਗ ਇਸ਼ਕ ਨੂੰ ਲਾਤਾ ਨੀ। ਕਹੇ ਦੇਵ ਥਰੀਕਿਆਂ ਦਾ, ਜੱਟੀ ਨੇ ਦਾਗ ਇਸ਼ਕ ਨੂੰ ਲਾਤਾ। ਸਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਜ਼ਹਿਰ ਮਰਵਾਤਾ। ਸਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਜ਼ਹਿਰ ਮਰਵਾਤਾ। ਲਓ ਜੀ, ਲੋਕ ਗਾਥਾ ਪੂਰੀ ਹੋਈ, ਤੁਹਾਨੂੰ ਸਮਝ ਹੀ ਆ ਗਈ ਹੋਣੀ। ਤੇ ਇਹ ਜਿਹੜੀ ਮਤਲਬ ਇਹਦਾ ਖਰਲ ਗੋਤ ਸੀ, ਚੰਦੜ ਇਹਨੂੰ ਵਿਆਹੁਣ ਆਏ ਸੀ ਸਹਿਬਾਂ ਨੂੰ, ਹੈ ਨਾ? ਤੇ ਇਹ ਮਾਮੇ ਭੂਆ ਦੇ ਪੁੱਤ ਸੀ ਆਪਸ ਵਿੱਚ ਹੀ। ਤੇ ਫਿਰ ਮਾਮੇ ਕਹਿੰਦੇ ਅਸੀਂ ਨਹੀਂ ਰਿਸ਼ਤਾ ਕਰਨਾ, ਇਹਨਾਂ ਦਾ ਆਪਸ ਵਿੱਚ ਹੀ ਬਣਦੀ ਨਹੀਂ ਸੀ। ਇਹਨਾਂ ਦੇ ਮੁਸਲਮਾਨ ਦੇ ਆਪਸ ਵਿੱਚ ਹੀ ਰਿਸ਼ਤੇ ਹੋ ਜਾਂਦੇ ਨੇ ਨਾ। ਤੇ ਪਰ ਫਿਰ ਇਹ ਉਹਨੂੰ ਕੱਢ ਕੇ ਲੈ ਗਿਆ ਸੀ ਤੇ ਫਿਰ ਰਸਤੇ ਦੇ ਵਿੱਚ ਜਿਹੜਾ ਕੁਛ ਹੋਇਆ, ਉੱਥੇ ਉਹਨਾਂ ਦੇ ਭਰਾਵਾਂ ਨੇ ਮਗਰੇ ਆ ਕੇ ਉਹਨਾਂ ਨੇ ਉਹ ਉੱਥੇ ਹੀ ਵੱਢਤਾ, ਉੱਥੇ ਮਾਰਤਾ। ਤੇ ਇਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ। ਚਲੋ ਤੁਸੀਂ ਸਭ ਨੇ ਇਹਦੇ ਬਾਰੇ ਸੁਣਿਆ ਹੀ ਹੋਇਆ ਹੈ ਨਾ। ਤੇ ਆ ਜਾਓ ਫਿਰ ਹੁਣ ਆਪਾਂ ਨੁਕਤੇ ਵੱਲ। ਜ਼ਰੂਰ ਦੱਸਿਓ ਸਾਨੂੰ ਇਹ ਸਾਡੀ ਲੋਕ ਗਾਥਾ ਕਿਹੋ ਜਿਹੀ ਲੱਗੀ ਤੇ ਕਮੈਂਟ ਕਰਨਾ ਨਾ ਭੁੱਲਿਓ। ਜੇ ਸਰਦੀ ਦਾ ਮੌਸਮ ਚੱਲ ਰਿਹਾ ਤੇ ਬੁਖਾਰ, ਕਿਸੇ ਨੂੰ ਖੰਘ ਹੈ ਨਾ ਹੋ ਰਹੀ ਹੈ, ਤਾਂ ਤੁਸੀਂ ਲਿਖ ਲਓ, 2 ਚਮਚੇ ਅਦਰਕ ਦਾ ਰਸ ਨਿਕਾਲ ਲਓ। ਕਿੰਨੇ ਚਮਚੇ? 2 ਚਮਚੇ ਅਦਰਕ ਦਾ ਰਸ ਨਿਕਾਲ ਲਿਆ, ਉਹਦੇ ਵਿੱਚ ਸੇਂਧਾ ਨਮਕ ਪਾ ਲਓ ਥੋੜ੍ਹਾ ਜਿਹਾ, ਜਿਵੇਂ ਤੁਹਾਨੂੰ ਠੀਕ ਲੱਗਦਾ ਨਾ ਉਨਾ ਕੁ।
ਤੇ ਉਹਨੂੰ ਮਤਲਬ ਸੇਂਧਾ ਨਮਕ ਪਾ ਲਓ, ਪਾਕਿਸਤਾਨੀ ਨਮਕ ਜਿਹਨੂੰ ਕਹਿੰਦੇ ਆਪਾਂ, ਉਹ ਪਾ ਲਓ, ਸਵੇਰੇ ਖਾਲੀ ਪੇਟ ਪੀ ਲਓ। ਜ਼ਿੰਦਗੀ ਭਰ ਕਹਿੰਦੇ ਕਦੇ ਬੁਖਾਰ ਨਹੀਂ ਹੋਊਗਾ। ਤੇ ਇਹ ਤਜਰਬਾ ਜ਼ਰੂਰ ਕਰਕੇ ਦੇਖਿਓ, 2 ਦਿਨ ਪੀ ਲਿਓ, ਹੈ ਨਾ। ਤੇ ਬਿਲਕੁਲ ਸਹੀ ਇਹ ਦੱਸਿਆ ਹੋਇਆ, ਕੌਸ਼ਕ ਜੀ ਮਹਾਰਾਜ ਦਾ ਦੱਸਿਆ ਹੋਇਆ, ਬਿਲਕੁਲ ਸਹੀ, 100% ਇਹਦੀ ਗਰੰਟੀ ਵਰਗਾ ਹੀ ਕੰਮ ਹੈ। ਇਹ ਜ਼ਰੂਰ ਕਰਕੇ ਬੁਖਾਰ ਤੋਂ ਬਚੋਗੇ, ਹੈ ਨਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫੇਰ ਅਸੀਂ ਇਸੀ ਲੋਕ ਗਾਥਾ ਕੱਲ੍ਹ ਦੇ ਗੀਤ ਸੁਣੋਗੇ। ਉਹ ਜਦੋਂ ਬੱਕੀ ਘਰੇ ਆ ਗਈ ਸੀ ਮਿਰਜ਼ੇ ਦੀ, ਮੈਂ ਨਾਲ ਦੀ ਨਾਲ ਹੀ ਪਾ ਦੇਣਾ ਇਹ ਗੀਤ, ਕੱਲ੍ਹ ਨੂੰ ਉਹ ਸੁਣਿਓ ਤੁਸੀਂ।